ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਜਸਮੀਤ ਭਾਟੀਆ ਜੀ ਦੇ ਨਾਲ ਹਾਜ਼ਰ ਹਾਂ ਔਰ ਬੜਾ ਇੰਪੋਰਟੈਂਟ ਟੌਪਿਕ ਹੈ। ਜਸਮੀਤ ਜੀ, ਸਟੂਡੈਂਟਸ ਤਾਂ ਜਾ ਰਹੇ ਨੇ ਬੜੀ ਤੇਜ਼ੀ ਨਾਲ, ਪਹਿਲਾਂ ਵੀ ਸਟੂਡੈਂਟ ਬਹੁਤ ਸਾਰੇ Canada ਸਾਡੇ ਗਏ ਹੋਏ ਨੇ। ਹੁਣ ਉਹਨਾਂ ਦੇ ਕਿਹੜੇ-ਕਿਹੜੇ ਡਿਪੈਂਡੈਂਟ ਨੇ ਜਿਹੜੇ ਜਾ ਸਕਦੇ ਨੇ Canada? ਕਿਉਂਕਿ ਸਪਾਊਸ ਵੀਜ਼ਾ Canada ਦਾ ਵੀ ਸਖਤ ਹੋ ਗਿਆ, ਪਰ ਡਿਪੈਂਡੈਂਟ ਵੀਜ਼ਾ ਦੀ ਸਥਿਤੀ ਕੀ ਹੈ? ਪਤਾ ਲੱਗਿਆ ਕਿ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਚਾਚੇ ਤਾਇਆਂ ਨੂੰ ਵੀ ਹੁਣ ਏਜੰਟ ਕਹਿ ਰਹੇ ਨੇ ਕਿ ਤੁਸੀਂ ਫਾਈਲਾਂ ਲਾਓ, Canada ਵੀਜ਼ੇ ਦੇ ਰਿਹਾ। ਹੁਣ ਤੁਸੀਂ ਇਹਦੇ ਪਿੱਛੇ ਦੀ ਸੱਚਾਈ ਦੱਸੋ।
ਸੋ ਦੇਖੋ, ਡਿਪੈਂਡੈਂਟ ਪਹਿਲੀ ਗੱਲ ਤਾਂ ਸਰ ਉਹ ਹੈ ਜਿਹਦੀ ਸਪਾਊਸ Canada 'ਚ ਪੜ੍ਹ ਰਿਹਾ।
ਜੀ।
ਸੋ ਫਰਸਟ ਚੀਜ਼ ਤਾਂ ਆਪਾਂ ਇਹ ਕਲੈਰਿਟੀ ਕਰ ਲਈਏ ਕਿ ਡਿਪੈਂਡੈਂਟ ਉਹ ਜਾ ਸਕਦਾ ਹੈ ਜਿਹਦਾ ਸਪਾਊਸ Canada 'ਚ ਪੜ੍ਹ ਰਿਹਾ। ਸਾਰਿਆਂ ਨੂੰ ਪਤਾ ਹੀ ਹੋਏਗਾ ਕਿ ਉੱਨੀ ਮਾਰਚ ਤੋਂ ਪਹਿਲਾਂ ਔਰ ਡਿਪਲੋਮਾ, ਪੀਜੀ ਡਿਪਲੋਮਾ ਵਾਲੇ ਵੀ ਡਿਪੈਂਡੈਂਟ ਵੀਜ਼ਾ ਤੇ ਜਾ ਸਕਦੇ ਸੀ, ਬਟ ਉੱਨੀ ਮਾਰਚ ਤੋਂ ਬੰਦ ਕਰ ਦਿੱਤਾ ਗਿਆ ਕਿ ਡਿਪਲੋਮਾ ਔਰ ਪੀਜੀ ਡਿਪਲੋਮਾ ਵਾਲੇ ਸਟੂਡੈਂਟਸ ਨਹੀਂ ਹੁਣ ਆਪਣਾ ਡਿਪੈਂਡੈਂਟ ਨਾਲ ਲੈ ਕੇ ਜਾ ਸਕਣਗੇ। But still there is lot of scope in Canada. ਪਹਿਲੀ ਗੱਲ ਤਾਂ ਜਿਹੜੇ ਮਾਸਟਰਸ 'ਚ ਜਾ ਰਹੇ ਆ, M B A, Masters of Management, Masters in Computer Science ਜਾਂ ਕੋਈ ਵੀ ਮਾਸਟਰ ਤੁਸੀਂ ਕਰਨ ਜਾ ਰਹੇ ਹੋ Canada ਦੇ ਅੰਦਰ, ਤਾਂ ਤੁਹਾਡਾ ਸਪਾਊਸ ਤੇ ਤੁਹਾਡੇ ਜਿਹੜੇ ਕਿਡਸ ਹੈ, ਮਤਲਬ ਬੱਚੇ ਹੈ, ਉਹ ਨਾਲ ਐਜ਼ ਅ ਡਿਪੈਂਡੈਂਟ ਜਾ ਸਕਦੇ ਹੈ ਐਂਡ ਬੱਚੇ ਫ੍ਰੀ ਆਫ ਕਾਸਟ ਪੜ੍ਹ ਸਕਦੇ ਹੈ। ਸੋ ਪਹਿਲੀ ਗੱਲ ਤਾਂ ਹੁਣ ਜਿੰਨੇ ਵੀ ਗ੍ਰੈਜੂਏਟ ਹੈਗੇ ਹੈ ਔਰ ਜੇ ਤੁਸੀਂ ਮੈਰਿਡ ਹੋ ਤਾਂ ਤੁਹਾਡਾ ਸਪਾਊਸ ਔਰ ਤੁਹਾਡੇ ਬੱਚੇ ਤੁਹਾਡੇ ਨਾਲ ਜਾ ਸਕਦੇ ਹੈ। ਜੇ ਬੱਚੇ ਨਹੀਂ ਹੈਗੇ ਤਾਂ ਵੀ ਤੁਹਾਡਾ ਸਪਾਊਸ ਜਾ ਸਕਦਾ, ਜਿਹਨੂੰ ਓਪਨ Work Permit ਮਿਲੇਗਾ, ਯਾਨੀ ਕਿ spouse open work permit. Yes, ਜਿਹੜੇ ਹੁਣ ਅੰਡਰ ਗ੍ਰੈਜੂਏਟ ਕੋਰਸਿਸ 'ਚ ਗਏ ਸੀ ਜਾਂ ਅੰਡਰ ਗ੍ਰੈਜੂਏਟ ਕੋਰਸਿਸ 'ਚ ਗਏ ਸੀ, ਉੱਥੇ ਹੈਗੇ ਆ, ਉਹ ਆਪਣੇ ਡਿਪੈਂਡੈਂਟ ਨੂੰ ਨਹੀਂ ਬੁਲਾ ਸਕਦੇ। ਸੋ ਉਹਨਾਂ ਲਈ ਸੋਲੂਸ਼ਨ ਇਹ ਹੈ ਕਿ they can apply for tourist visa and Landmark Immigration the expertise ਹੈ Tourist ਵੀਜ਼ਾ 'ਚ, ਤਾਂ ਕਿ ਉਹ ਆਪਣੇ ਡਿਪੈਂਡੈਂਟ ਨੂੰ ਮਿਲ ਸਕੇ। ਫਿਰ ਅਸੀਂ ਗੱਲ ਕਰ ਲੈਂਦੇ ਹਾਂ, ਕੁਝ ਬੈਚਲਰ ਡਿਗਰੀਜ਼ ਇਦਾਂ ਦੀਆਂ ਹੈਗੀਆਂ ਜਿਹਦੇ 'ਚ ਸਪਾਊਸ ਅਲਾਊਡ ਹੈ। ਪਹਿਲੀ ਗੱਲ ਤਾਂ ਬੀਟੈਕ, ਕੋਈ ਵੀ ਬੈਚਲਰਸ ਇਨ ਇੰਜੀਨੀਅਰਿੰਗ ਆਪਾਂ ਕਰਨ ਜਾਵਾਂਗੇ Canada 'ਚ ਟਵੈਲਥ ਤੋਂ ਬਾਅਦ, ਤਾਂ ਤੁਹਾਡਾ ਸਪਾਊਸ ਨਾਲ ਜਾ ਸਕਦਾ ਔਰ ਉਹਨੂੰ ਸਪਾਊਸ ਨੂੰ ਓਪਨ Work Permit ਮਿਲ ਸਕਦਾ। ਫਿਰ ਬੀਐਸਸੀ ਨਰਸਿੰਗ, ਫਿਰ ਬੀਐਸਸੀ ਫਾਰਮੇਸੀ, ਫਿਰ ਬੈਚਲਰਸ ਇਨ ਲਾਅ, ਇਹ ਕੋਰਸਿਸ 'ਚ ਜੇ ਤੁਸੀਂ ਜਾਂਦੇ ਹੋ and BEd, Bachelors in Education, ਤਾਂ ਤੁਹਾਡੇ ਸਪਾਊਸ ਨੂੰ ਅਲਾਊਡ ਹੈ ਤੁਹਾਡੇ ਨਾਲ ਜਾਣਾ। ਇਸ ਤੇ ਕਾਫੀ ਸਾਰੀ ਕਲੈਰਿਟੀ ਹੈ, ਠੀਕ ਹੈ ਨੇ। ਕਾਫੀ ਬੱਚਿਆਂ ਨੂੰ ਪਤਾ ਹੀ ਨਹੀਂ ਹੈਗਾ ਕਿ ਬਾਰ੍ਹਵੀਂ ਤੋਂ ਬਾਅਦ ਵੀ ਜੇ ਇਹ ਪੰਜ ਛੇ ਬੈਚਲਰ ਡਿਗਰੀ ਤੁਸੀਂ ਕਰਨ ਜਾਂਦੇ ਹੋ Canada 'ਚ, ਤਾਂ spouse open work permit is allowed. ਔਰ ਜੇ ਤੁਸੀਂ ਸਪਾਊਸ ਓਪਨ Work Permit ਲੈਣਾ ਚਾਹੁੰਦੇ ਹੋ ਤਾਂ ਇਹ ਕੋਰਸਿਸ ਲੈ ਸਕਦੇ ਹੋ ਔਰ ਫਿਰ ਤੁਸੀਂ ਆਪਣੇ ਸਪਾਊਸ ਨੂੰ ਆਪਣੇ ਨਾਲ ਲੈ ਕੇ ਜਾ ਸਕਦੇ ਹੋ। ਸੋ ਸਟੂਡੈਂਟਸ, ਮੈਨੂੰ ਲੱਗਦਾ ਹੈ ਕਿ ਜੇ ਅਸੀਂ ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਜਦੋਂ ਸਟੂਡੈਂਟ ਵੀਜ਼ਾ ਅਪਲਾਈ ਕਰਨਾ ਹੈ ਤਾਂ ਸਾਨੂੰ ਜੇ ਮੈਰਿਡ ਆ ਤਾਂ ਆਹ ਕੋਰਸਿਸ ਲੈਣੇ ਪੈਣਗੇ, ਪਲੱਸ ਟੂ ਤੋਂ ਬਾਅਦ ਇਹ ਚਾਰ ਪੰਜ ਕੋਰਸਿਸ ਔਰ ਗ੍ਰੈਜੂਏਸ਼ਨ ਤੋਂ ਬਾਅਦ ਮਾਸਟਰ ਡਿਗਰੀ। ਬਟ ਕਾਫੀ ਜ਼ਿਆਦਾ ਖਿੱਚਾਤਾਨੀ ਚੱਲ ਰਹੀ ਹੈ Canada ਦੇ ਅੰਦਰ, because ਜਦੋਂ ਬਾਈ ਜਨਵਰੀ ਨੂੰ ਮਾਰਕ ਮਿਲਰ ਨੇ ਅਨਾਉਂਸ ਕੀਤਾ ਸੀ ਤਾਂ ਉਹਦੇ 'ਚ ਸ਼ਾਇਦ ਇਹ ਕਿਹਾ ਗਿਆ ਸੀ ਕਿ ਪੀਜੀ ਡਿਪਲੋਮਾ ਵਾਲੇ ਵੀ ਸਪਾਊਸ ਨੂੰ ਲੈ ਕੇ ਜਾਣਗੇ। ਔਰ ਮੈਨੂੰ ਲੱਗਦਾ ਕਿ ਇਸ ਤੇ ਜਿਹੜੀ ਕਾਫੀ ਇੰਟਰਨਲ ਨਿਊਜ਼ ਹੈ ਸਾਡੇ ਕੋਲ ਕਿ ਸ਼ਾਇਦ ਪੀਜੀ ਡਿਪਲੋਮਾ ਵਾਲੇ ਆਪਣੇ ਕੀ ਕਹਿੰਦੇ ਆ ਸਪਾਊਸ ਨੂੰ ਨਾਲ ਲੈ ਕੇ ਜਾ ਪਾਣ ਡਿਪੈਂਡੈਂਟ ਵੀਜ਼ਾ ਤੇ। ਬਹੁਤ ਜਲਦੀ ਇਹ ਚੇਂਜ ਆ ਸਕਦਾ ਹੈਗਾ, but this is right now my prediction and ਮੈਂ ਕਾਫੀ ਸਾਰੀਆਂ ਪ੍ਰੈਡਿਕਸ਼ਨ ਕਰਦਾ, ਉਹ ਕਈ ਵਾਰੀ ਸਹੀ ਵੀ ਹੁੰਦੀ ਹੈ, ਮੈਂ ਕਹਿ ਸਕਦਾ।
ਜ਼ਿਆਦਾਤਰ ਸਹੀ ਹੁੰਦੀ ਹੈ।
ਸੋ ਇਹ ਪੀਜੀ ਡਿਪਲੋਮਾ ਤੇ ਹੋ ਸਕਦਾ ਹੈ ਕਿ ਕੱਲ੍ਹ ਨੂੰ spouse open work permit allow ਹੋ ਜਾਏ। ਸੋ ਫਿਰ ਮੈਂ ਦੁਬਾਰਾ ਰਿਪੀਟ ਕਰਦਾ, ਮਾਸਟਰਸ ਤੇ ਸਪਾਊਸ ਜਾ ਸਕਦਾ ਹੈ, bachelor BTech, B bachelor of engineering ਜਾਂ ਬੀਟੈਕ ਕਰਦੇ ਉੱਤੇ ਸਪਾਊਸ ਜਾ ਸਕਦਾ ਹੈ, ਬੀਐਸਸੀ ਨਰਸਿੰਗ ਤੇ ਸਪਾਊਸ ਜਾ ਸਕਦਾ ਹੈ, ਬੀਐਡ ਤੇ ਸਪਾਊਸ ਜਾ ਸਕਦਾ ਹੈ, ਬੀ ਲਾਅ ਤੇ ਸਪਾਊਸ ਜਾ ਸਕਦਾ ਹੈ, ਬੀ ਫਾਰਮੇਸੀ ਤੇ ਸਪਾਊਸ ਜਾ ਸਕਦਾ ਹੈ। ਸੋ ਇਹ ਅੰਡਰ ਗ੍ਰੈਜੂਏਟ ਕੋਰਸਿਸ ਤੇ ਵੀ ਜਾ ਸਕਦਾ ਹੈ, ਪੀਐਚਡੀ ਤੇ ਵੀ ਸਪਾਊਸ ਨਾਲ ਤੁਹਾਡੇ ਜਾ ਸਕਦਾ ਹੈ।
ਚਲੋ, ਬੜੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕੀਤੀ ਹੈ। ਸੋ ਇਹ ਇੱਕ ਤਰੀਕੇ ਨਾਲ ਇਹ ਸਾਰੀ ਵੀਡੀਓ ਤੁਸੀਂ ਸਾਰੇ ਸ਼ੇਅਰ ਜ਼ਰੂਰ ਕਰੋ ਔਰ ਇਨਫੋਰਮੇਸ਼ਨ ਨੂੰ ਜ਼ਰੂਰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਸਪਰੈਡ ਕਰੋ। Thank you so much, Jasmeet.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.